ਗਏ ਉੱਥੇ ਕਬਰਸਤਾਨ ਦੇ ਵਿੱਚ, ਭੈਣ ਸੀ ਮੇਰੇ ਨਾਲ, ਤੇ ਕਹਿੰਦੇ ਵੀ ਪੁੱਤ ਇੱਥੇ ਕਿ ਰੱਜੀ ਮੇਰੀ ਕਬਰ ਪੱਕੀ, ਅਹ, ਇੱਥੇ ਕਿ ਮੇਰੀ ਕਬਰ ਬਣਾ ਦਿਓ ਆਪਣੀ ਚਾਚੀ ਦੇ ਨਾਲ। ਉਹ ਕਹਿੰਦੇ ਚਾਚਾ ਤੂੰ ਏਦਾਂ ਕਹਿੰਦੇ ਕਹੀ ਜਾਂਦਾ, ਤੂੰ ਏਦਾਂ ਨਾ ਕਹਿ, ਏਦਾਂ ਚੰਗਾ ਨਹੀਂ ਹੁੰਦਾ। ਤੇ ਉਹਨੇ ਉੱਧਰ ਨੂੰ ਮੂੰਹ ਕੀਤਾ ਤੇ ਇੱਧਰ ਕਬਰ ਦੇ ਕੋਲ ਆ ਕੇ ਕਹਿੰਦੇ ਆ, ਮੈਂ ਤੁਹਾਨੂੰ ਇਹ ਦੱਸਣ ਲੱਗਾ ਵੀ ਉਹ ਫਕੀਰ ਲੋਕ ਸੀ ਵੀ ਉਹਨਾਂ ਨੇ ਵਾਅਦਾ ਕਿੱਦਾਂ ਕੀਤਾ। ਕਹਿੰਦੇ ਵੀ ਇੱਧਰ ਨੂੰ ਮੂੰਹ ਕਰਕੇ ਕਹਿੰਦੇ ਪੰਦਰਾਂ ਤਰੀਕ ਦਾ ਬੀਮਾ ਬਣਦਾ ਸੀ ਮੰਮੀ ਦਾ ਤੇ ਤੇਰਾਂ ਤਰੀਕ ਨੂੰ ਡੈਡੀ ਚਲੇ ਗਏ ਆ। ਅੱਛਾ, ਤੇ ਕੀ ਕਿਹਾ ਇੱਧਰ ਨੂੰ ਕਬਰਾਂ ਨੂੰ ਮੂੰਹ ਘੁਮਾ ਕੇ ਤੇ ਕਹਿੰਦੇ ਵੀ ਪ੍ਰਵੀਨ ਟੈਨਸ਼ਨ ਨਾ ਲੈ, ਵੀਹਵੇਂ ਤੋਂ ਪਹਿਲਾਂ ਪਹਿਲਾਂ ਮੈਂ ਤੇਰੇ ਕੋਲ ਹੋਊਂਗਾ, ਇੱਥੇ ਮੈਂ ਤੇਰੇ ਕੋਲ ਆ ਗਿਆ, ਮੇਰੇ ਤੋਂ ਵੀ ਰਹਿ ਹੁੰਦਾ। ਫਿਰ ਮੇਰੀ ਭੈਣ ਨੂੰ ਬੱਬੇ ਨੂੰ ਆ ਕੇ ਕਹਿੰਦੇ ਕਹਿੰਦੇ ਬੱਬੇ ਮੈਂ ਦੱਸਿਆ ਨਾ ਮੇਰੀ ਮਾਂ ਨੂੰ, ਵੀਹਵੇਂ ਤੋਂ ਪਹਿਲਾਂ ਪਹਿਲਾਂ ਮੈਂ ਤੇਰੇ ਕੋਲ ਆ ਜਾਣਾ। ਉਹ ਇਹਨੂੰ ਫ਼ਕੀਰ ਨਾ ਕਹੀਏ ਤਾਂ ਹੋਰ ਕੀ ਕਹੀਏ, ਆਪਣੇ ਜਾਣ ਦਾ ਪਹਿਲੇ ਦੱਸ ਗਿਆ ਹੈ। ਵੱਡਾ ਬਾਦਸ਼ਾਹ ਬੰਦਾ, ਬਾਦਸ਼ਾਹ ਸਾਡਾ ਬਾਪ ਪਹਿਲੇ ਚਲੇ ਗਿਆ, ਪਹਿਲੇ ਦੱਸ ਗਿਆ ਸਭ ਕੁਛ। ਦੱਸੋ।